ਹੁਸ਼ਿਆਰਪੁਰ ਤੋਂ ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ sohan singh thandal ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਸੋ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਵੀ ਉਹਨਾਂ ਦੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਠੰਡਲ ਸਾਹਿਬ, ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਹੋ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ ਜੀ?
ਦੇਖੋ, ਪਿਛਲੇ 10 ਦਿਨ ਤੋਂ ਲਗਾਤਾਰ ਲੋਕਾਂ ਦੇ ਵਿੱਚ ਆ, ਹਲਕੇ ਦਾ ਇੱਕ ਰਾਊਂਡ ਲਾ ਲਿਆ। ਸਾਰੇ ਹਲਕਿਆਂ ਦੇ ਵਿੱਚ ਸਾਰੇ ਵਰਕਰ ਬਿਲਕੁਲ ਦਿਨ ਰਾਤ ਮਿਹਨਤ ਕਰ ਰਹੇ ਆ। ਲੋਕਾਂ ਦਾ ਵੱਡਾ ਹੰਗਾਰਾ ਮਿਲ ਰਿਹਾ, ਵੱਡੇ ਵੱਡੇ ਇਕੱਠ ਹੋ ਰਹੇ ਆ ਔਰ ਲੋਕ ਇਹ ਚਾਹੁੰਦੇ ਆ ਕਿ ਜਿੱਥੇ punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਆਵੇ, ਉੱਥੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ 40 ਸਾਲ ਬਾਅਦ ਮਿਲਿਆ ਅਕਾਲੀ ਦਲ ਨੂੰ ਇਹ ਸੀਟ ਮਿਲੀ ਆ, ਨਿਰੋਲ ਅਕਾਲੀ ਦਲ ਆਪ ਲੜ ਰਿਹਾ, ਇੱਥੇ ਅਕਾਲੀ ਦਲ ਦਾ candidate ਜਿੱਤ ਕੇ ਜਾਵੇ ਔਰ ਜਿਹੜੇ ਹੁਸ਼ਿਆਰਪੁਰ ਦੇ ਮਸਲੇ ਆ, punjab ਦੇ ਮਸਲੇ ਆ, ਉਹ punjab ਦੇ ਪੰਜਾਬੀਆਂ ਦੀ ਪਾਰਟੀ ਜਿਹੜੀ ਆ ਉਹ ਪਾਰਲੀਮੈਂਟ ਵਿੱਚ ਜਾ ਕੇ ਉਠਾਵੇ। ਤੇ ਬਹੁਤ ਵੱਡਾ ਰਿਸਪੌਂਸ ਆ ਮਿਲ ਰਿਹਾ ਲੋਕਾਂ ਦਾ।
ਠੰਡਲ ਸਾਹਿਬ, ਸਾਲ 2019 ਦੀ ਗੱਲ ਕਰੀਏ, ਸਾਲ 2014 ਦੀ ਗੱਲ ਕਰੀਏ ਤਾਂ ਉਦੋਂ ਜਦੋਂ lok sabha ਚੋਣਾਂ ਹੋਈਆਂ ਸੀ ਤਾਂ ਉਦੋਂ ਭਾਜਪਾ ਦੇ ਨਾਲ ਗੱਠਜੋੜ ਸੀ। ਅੱਜ ਸ਼੍ਰੋਮਣੀ ਅਕਾਲੀ ਦਲ ਭਾਜਪਾ ਤੋਂ ਬਿਨਾਂ ਨਿਰੋਲ ਇਕੱਲਿਆਂ ਤੌਰ ਤੇ ਜਿਹੜੀ ਉਹ lok sabha ਚੋਣ ਲੜ ਰਿਹਾ ਪਹਿਲੀ ਵਾਰ, ਤਾਂ ਕਿਹੜੇ ਮੁੱਦਿਆਂ ਨੂੰ ਤੁਸੀਂ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ? ਤਾਂ ਲੱਗਦਾ ਕਿ ਅਕਾਲੀ ਦਲ ਤੋਂ ਸੱਖਣੇ ਹੋ ਕੇ ਕਿ ਲੋਕ ਰਿਸਪੌਂਸ ਦੇਣਗੇ ਇੱਕ ਦੂਜੇ ਦੋਵਾਂ ਪਾਰਟੀਆਂ ਨੂੰ?
ਦੇਖੋ, ਜਿਵੇਂ ਪਹਿਲਾਂ ਗੱਲ ਕੀਤੀ ਆ, punjab ਤਾਂ ਹੈ ਹੀ ਅਕਾਲੀ ਦਲ ਔਰ ਅਕਾਲੀ ਦਲ ਦਾ ਹੀ punjab ਆ। ਇਹ ਤਾਂ ਅਲਾਇੰਸ ਕਈ ਵਾਰੀ ਹੋ ਜਾਂਦੇ ਆ, ਜਿੰਨੀ ਦੇਰ ਚੱਲੇ ਅਸੀਂ ਵਧੀਆ ਚੱਲੇ ਆ, ਪਰ ਜਦੋਂ ਉਹਨਾਂ ਨੇ ਸਾਡੇ ਨਾਲ ਜਿਹੜੇ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਜੋ ਮਸਲੇ punjab ਦੇ ਉਹ ਹੱਲ ਨਹੀਂ ਕੀਤੇ, ਤੇ ਫਿਰ ਅਸੀਂ ਤਾਂ punjab ਨਾਲ ਵਾਂ, ਅਸੀਂ punjab ਨੂੰ ਨਹੀਂ ਛੱਡ ਸਕਦੇ ਕਿ ਉਹ ਸਾਡੀ ਇਹ ਸੂਬਾ ਸਾਡਾ ਆ। ਜਿਹੜੇ ਨੈਸ਼ਨਲ ਪਾਰਟੀਆਂ ਉਹਨਾਂ ਨੂੰ ਕੋਈ ਦਰਦ ਨਹੀਂ, ਉਹ ਤਾਂ ਆਪਣੀ ਉਹਨੀ ਸਰਕਾਰ ਚਲਾਉਣ ਦੀ ਗੱਲ ਕਰਨੀ ਹੈ। ਅਸੀਂ ਕੋਈ ਇਕੱਲਾ ਸਰਕਾਰ ਬਣਾਉਣ ਨੂੰ ਵੀ ਨਹੀਂ ਲੜਦੇ, ਅਸੀਂ punjab ਬਚਾਉਣ ਵਾਸਤੇ ਲੜ ਰਹੇ ਹਾਂ। ਸੋ ਸਾਨੂੰ ਵੱਡਾ ਹੰਗਾਰਾ ਮਿਲ ਰਿਹਾ ਲੋਕਾਂ ਦਾ ਉਹਦੇ ਵਾਸਤੇ।
ਭਗਵੰਤ ਮਾਨ ਲਗਾਤਾਰ ਅਜੇ ਵੀ ਸਖਤ ਟਿੱਪਣੀ ਕਰ ਰਹੇ ਆ, ਕਹਿੰਦੇ 4 ਜੂਨ ਨੂੰ ਸਾਰਾ ਬਾਦਲ ਪਰਿਵਾਰ ਮੇਰੀਆਂ ਤਸਵੀਰਾਂ ਦੇਖ ਦੇਖ ਕੇ ਰੋਏਗਾ, ਇਸ ਤਰ੍ਹਾਂ ਦੇ ਨਤੀਜੇ ਆਉਣਗੇ ਜੀ।
ਦੇਖੋ, ਭਗਵੰਤ ਮਾਨ ਤਾਂ ਚੁਟਕਲੇ ਸੁਣਾਉਂਦਾ ਸੀ, ਅੱਜ ਵੀ ਸੁਣਾ ਰਿਹਾ। ਉਹਦੀਆਂ ਗੱਲਾਂ ਬੇਤੁਕੀਆਂ ਹੁੰਦੀਆਂ, ਬੇਮਾਇਨੇ ਹੁੰਦੀਆਂ। ਸੂਬੇ ਦਾ ਮੁੱਖ ਮੰਤਰੀ ਇੱਕ ਬਹੁਤ ਉੱਚਾ ਅਹੁਦਾ ਆ, ਉਹਦੀ ਇੱਕ ਵੀ ਗੱਲ ਕਹੀ ਜਾਊ ਉਹਦਾ ਕੋਈ ਮੀਨਿੰਗ ਹੁੰਦਾ, ਪਰ ਇਹ ਤਾਂ ਲੱਗਦਾ ਹੀ ਨਹੀਂ ਵੀ ਮੁੱਖ ਮੰਤਰੀ ਦੀ ਸਟੇਟਮੈਂਟ ਵਾ। ਜਿਹੜਾ ਮੁੱਖ ਮੰਤਰੀ ਕੇਜਰੀਵਾਲ ਦੀ ਜੇਲ੍ਹ ਵਿੱਚ ਗਏ ਤੇ ਇੱਕ ਪ੍ਰੈਸ ਦੇ ਸਾਹਮਣੇ ਰੋਂਦਾ, punjab ਦਾ ਮੁੱਖ ਮੰਤਰੀ ਹੋਵੇ, ਸਰਦਾਰ ਹੋਵੇ, ਪਗੜੀ ਧਾਰੀ ਹੋਵੇ, ਉਹ ਜਾ ਕੇ ਰੋਂਦਾ ਹੋਵੇ ਕਿ ਉੱਥੇ ਕੇਜਰੀਵਾਲ ਨੂੰ ਚੰਗੀਆਂ ਸਹੂਲਤਾਂ ਨਹੀਂ ਮਿਲਦੀਆਂ, ਉਹ ਮੁੱਖ ਮੰਤਰੀ ਦੀ ਆਪਾਂ ਕੀ ਆਸ ਕਰ ਸਕਦੇ ਹਾਂ? ਉਹ ਜੋ ਮਰਜ਼ੀ ਕਹੀ ਜਾਵੇ, ਪਰ ਉਹਦਾ ਸਮਾਂ ਥੋੜ੍ਹਾ ਰਹਿ ਗਿਆ।
ਤੇ ਮੁਕਾਬਲਾ ਕਿਸ ਪਾਰਟੀ ਨਾਲ ਸਮਝਦੇ ਹੋ ਜੀ ਆਪਣਾ ਹੁਸ਼ਿਆਰਪੁਰ ਦੇ ਵਿੱਚ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਪਹਿਲਾਂ ਵੀ ਦੋ ਵਾਰ ਲੜ ਚੁੱਕੇ ਹੋ?
ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਇੱਕੋ ਹੀ ਆ, ਇਹ ਦੋਨੋਂ ਪਾਰਟੀਆਂ ਇੱਕੋ ਹੀ ਹੈਗੀਆਂ। ਬਾਕੀ ਬੀਜੇਪੀ ਦੀ ਰਹਿ ਗਈ, ਜੋ ਤੁਸੀਂ ਦੇਖੇ ਹਾਲਾਤ punjab ਦੇ ਵਿੱਚ, ਜਿਵੇਂ ਲੋਕਾਂ ਦੇ ਕੈਂਡੀਡੇਟਾਂ ਨੂੰ ਕਦੇ ਵੜਨ ਨਹੀਂ ਦਿੰਦੇ, ਉਹ ਵੀ ਤੁਹਾਡੇ ਸਾਹਮਣੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੈ।
ਠੀਕ ਹੈ ਜੀ। ਤਾਂ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ sohan singh thandal, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਜਿੱਥੇ ਆਪਣੀ ਪਾਰਟੀ ਨੂੰ ਲੈ ਕੇ ਉਹਨਾਂ ਵੱਲੋਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਗੱਲਬਾਤ ਕੀਤੀ ਗਈ ਹੈ, ਉੱਥੇ ਹੀ ਭਾਰਤੀ ਜਨਤਾ ਪਾਰਟੀ ਦੀ ਆਪਾਂ ਗੱਲ ਕਰੀਏ ਜਾਂ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਤੇ ਵੀ ਕਰਾਰੀ ਚੋਟ ਉਹਨਾਂ ਵੱਲੋਂ ਕੀਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.